ਲਓ ਜੀ, ਆਪਾਂ ਤਾਂ ਸੋਚਿਆ ਸੀ ਵੀ ਇੱਕ ਫੁੱਲ ਵੀਡੀਓ ਬਣਾਵਾਂਗੇ ਇਸ ਪੇਂਟਿੰਗ ਦੀ, ਕਿਉਂਕਿ ਬਹੁਤ ਵਧੀਆ ਜਗ੍ਹਾ ਸੀ ਤੇ ਬਹੁਤ ਵਧੀਆ ਲੋਕੇਸ਼ਨ ਸੀ, ਪਰ ਬਾਰਿਸ਼ ਕਰਕੇ ਸਾਰਾ ਸਿਸਟਮ ਜਿਹੜਾ ਚੇਂਜ ਹੋ ਗਿਆ। ਫਿਰ ਆਪਾਂ ਹੁਣ ਜਿਹੜੇ ਤੁਹਾਨੂੰ ਸ਼ਾਰਟ ਜਿਹੇ ਬਣਾਏ ਆ, ਉਹ ਦਿਖਾਵਾਂਗੇ ਜੀ। ਇਹ ਆਪਾਂ ਇੱਕ ਵਾਰੀ ਚੈੱਕ ਕੀਤਾ ਸੀ ਲਾ ਕੇ ਵੀ ਚੰਗਾ ਬਣਿਆ ਕਿ ਨਹੀਂ, ਪਰ ਸਾਨੂੰ ਕਮੀਆਂ ਲੱਭੀਆਂ, ਫਿਰ ਆਪਾਂ ਦੁਬਾਰਾ ਇੱਕ ਵਾਰੀ
ਚਲੋ ਜੀ।
ਜੇ ਆਈ ਉੱਤੇ ਆ ਜੀਏ ਤੇ ਪੋਸਟਾਂ ਮੁਕਾ ਦੀਏ, ਬਣਾ ਦੀਏ ਨੀ।
ਮੁੰਡੇ ਨੂੰ ਵੱਲ ਸਿਖਾਉਂਦੇ ਸੀ ਜੀ ਲਿਖਣ ਦਾ, ਤੇ ਥੋੜ੍ਹੀ ਜਿਹੀ ਕਸਰ ਆ, ਬਹੁਤ ਜਲਦੀ ਕੱਢ ਦਾਂਗੇ। ਬਾਕੀ ਤੁਸੀਂ ਸਪੋਰਟ ਕਰਿਆ ਕਰੋ ਜੀ, ਕਿਉਂਕਿ ਬਹੁਤ ਕੁਛ ਨਵਾਂ ਲੈ ਕੇ ਆਉਂਦੇ ਪਏ ਆ। ਲਾਈਕ, ਸ਼ੇਅਰ ਤੇ ਫੋਲੋ ਕਰਿਆ ਕਰੋ ਸਾਡੀ ਵੀਡੀਓ ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ।
ਮੈਨੂੰ ਆਵਾਜ਼ ਦੇ ਦੀ 12 ਕੁ ਸੈਕਿੰਡ ਤੇ।
ਦੇਖੋ।
ਠੀਕ ਆ, ਫੋਟੋ ਖਿੱਚਦੇ ਹੁਣ।
ਇਹ ਤਾਂ ਸਟਾਰਟ ਹੀ ਕੀਤੀ ਸੀ ਤੇ।
ਬਸ ਜੀ।
ਹੁਸਨ ਦਾ ਤੇਰਾ ਸਾਰਾ ਮਾਣ ਟੁੱਟ ਜੂ, ਮੈਂ ਵੀ ਇੱਥੇ ਰਹਿਣਾ ਕੇਰਾਂ ਆ ਕੇ ਮਿਲ ਬੱਲੀਏ।